ਆਪਣੀ ਮੰਗਾਂ ਨੂੰ ਲੈ ਕੇ ਮੁਲਾਜ਼ਮਾਂ ਵੱਲੋਂ ਜਿਹੜੀ ਹੈ ਹੁਣ ਹੜਤਾਲ ਕੀਤੀ ਗਈ ਹੈ ਤੇ 2 ਵਜੇ ਤੋਂ ਬਾਅਦ ਜਿਹੜਾ ਬੱਸਾਂ ਦਾ ਉਹ ਚੱਕਾ ਜਾਮ ਜਿਹੜਾ ਕਰ ਦਿੱਤਾ। ਤੁਸੀਂ ਦੇਖ ਸਕਦੇ ਹੋ ਵੀ ਸਵਾਰੀਆਂ ਜਿਹੜੀਆਂ ਸਰਕਾਰੀ ਬੱਸ ਜਾਂ ਜਿਹੜੀਆਂ ਪਨਬਸ ਦੀਆਂ ਬੱਸਾਂ ਤੇ ਜਿਹੜੀਆਂ ਬੈਠੀਆਂ ਹੋਈਆਂ ਸੀਗੀਆਂ, ਉਹ ਵੀ ਹੁਣ ਉਹਨਾਂ ਨੂੰ ਉਤਾਰ ਕੇ ਤੇ ਜਿਹੜਾ ਉਹ ਇੱਥੇ ਬੱਸ ਅੱਡੇ ਤੇ ਖੜਾ ਕਰਾ ਦਿੱਤਾ ਗਿਆ। ਇਹ ਹਾਲਾਤ ਨੇ ਬੱਸ ਅੱਡੇ ਦੇ, ਜਿੱਥੇ ਲੋਕਾਂ ਨੇ ਆਪਣੇ ਸਫ਼ਰ ਤੈਅ ਕਰਨੇ ਆ, ਕਿਉਂਕਿ ਇੱਕ ਕੱਲ੍ਹ ਦਿਨ ਜਿਹੜੀ ਹੈ ਰੱਖੜੀ ਹੈ ਤੇ ਇੱਕ ਦਿਨ ਪਹਿਲਾਂ ਹੀ ਜਿਹੜੀ ਹੜਤਾਲ ਹੋਣੀ, ਉਹ ਲੋਕਾਂ ਤੇ ਕਿੰਨਾ ਅਸਰ ਪਾਏਗੀ, ਤੁਸੀਂ ਖੁਦ ਹੀ ਤਸਵੀਰਾਂ ਵਿੱਚ ਦੇਖ ਸਕਦੇ ਹੋ ਵੀ ਰੱਖੜੀ ਦਾ ਤਿਉਹਾਰ ਹੈ, ਕਿਸੇ ਨੇ ਆਪਣੇ ਰਿਸ਼ਤੇਦਾਰਾਂ ਦੇ ਘਰੇ ਪਹੁੰਚਣਾ ਤੇ ਜਾਂ ਜਿਹੜੇ ਬੱਚੇ ਪੜ੍ਹ ਕੇ ਜਿਹੜੇ ਆਪਣੇ ਘਰਾਂ ਵਿੱਚ ਜਾਂਦੇ ਆ, ਉਹਨਾਂ ਨੇ ਵੀ ਜਿਹੜੀ ਉਹ ਸਰਕਾਰੀ ਬੱਸਾਂ 'ਚ ਜਾਣਾ। ਖਾਸ ਤੌਰ ਤੇ ਉਹਨਾਂ ਬੀਬੀਆਂ ਨੂੰ ਮੁਸ਼ਕਲ ਬਹੁਤ ਹੋਣੀ ਹੈ ਜਿਨ੍ਹਾਂ ਨੇ ਆਧਾਰ ਕਾਰਡ ਦੇ ਰਾਹੀਂ ਜਿਹੜਾ ਵੀ ਇੱਥੇ ਜਿਹੜਾ ਸਫ਼ਰ ਤੈਅ ਕਰਨਾ ਸੀਗਾ। ਅਸੀਂ ਇੱਥੇ ਮੌਜੂਦ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਬੀਬੀ ਜੀ, ਕਿੱਥੇ ਜਾਣਾ ਹੈ ਤੇ ਕੀ ਮੁਸ਼ਕਲ ਹੋਣ ਆ ਰਹੀ ਹੈ?
ਜਲਾਲਾਬਾਦ। ਮੁਸ਼ਕਲ ਜਾਣ ਦੀ, ਮਜਬੂਰੀ ਜਾਣਾ।
ਬੱਸ ਕੋਈ ਨਹੀਂ ਮਿਲਦੀ ਪਈ?
ਨਹੀਂ, ਬੱਸ ਨਹੀਂ ਮਿਲਦੀ।
ਦੇਖੋ, ਬੱਸ ਕੋਈ ਮਿਲਦੀ ਨਹੀਂ ਪਈ। ਅਸੀਂ ਹੋਰ ਵੀ ਗੱਲਬਾਤ ਕਰਦੇ ਹਾਂ ਸਾਰਿਆਂ ਨਾਲ। ਭੈਣ ਜੀ, ਤੁਸੀਂ ਕਿੱਥੇ ਜਾਣਾ ਸੀ ਤੇ ਕੀ ਮੁਸ਼ਕਲ ਆ ਰਹੀ ਹੈ?
ਫਾਜ਼ਿਲਕਾ ਜਾਣਾ ਸੀਗਾ।
ਅੱਛਾ ਜੀ।
ਬੱਸ ਦੀ ਹੜਤਾਲ ਹੋ ਗਈ। ਛੁੱਟੀ ਤੋਂ ਹਸਪੀਟਲ ਤੋਂ ਆਈ ਹਾਂ ਛੁੱਟੀ ਕਰਕੇ ਚੰਡੀਗੜ੍ਹ ਤੋਂ, ਤੇ ਹੁਣ ਹੜਤਾਲ ਹੋ ਗਈ।
ਫਿਰ ਕਿਵੇਂ ਤੁਸੀਂ ਸਾਧਨ ਕਿਵੇਂ ਮਿਲੇਗਾ ਕੋਈ?
ਬਹੁਤ ਮੁਸ਼ਕਲ ਹੈ ਜੀ, ਬਹੁਤ ਜ਼ਿਆਦਾ ਮੁਸ਼ਕਲ ਹੈ।
ਤੁਹਾਨੂੰ ਲੱਗਦਾ ਨਹੀਂ ਸੀ ਭੈਣ ਜੀ ਵੀ ਕੱਲ੍ਹ ਜਿਹੜੀ ਰੱਖੜੀ ਹੈ, ਰੱਖੜੀ ਤੋਂ ਇੱਕ ਦਿਨ ਪਹਿਲਾਂ ਹੜਤਾਲ ਹੋਣਾ, ਬੜੇ ਲੋਕਾਂ ਨੇ ਜਿਹੜਾ ਸਫ਼ਰ ਤੈਅ ਕਰਨਾ ਹੁੰਦਾ, ਰੱਖੜੀਆਂ ਬੰਨ੍ਹਣ ਵੀ ਜਾਣਾ ਹੁੰਦਾ, ਉਹਨਾਂ ਵਾਸਤੇ ਮੁਸ਼ਕਲ ਹੈ ਵੀ ਭਾਵੇਂ ਚਾਹੇ ਮੰਗਾਂ ਜਾਇਜ਼ ਹੋਣ, ਨਜਾਇਜ਼ ਹੋਣ, ਲੇਕਿਨ ਮਤਲਬ ਇਹਨਾਂ ਨੂੰ ਹੜਤਾਲ ਮਤਲਬ ਟਾਈਮਿੰਗ ਵੇਖ ਕੇ ਕਰਨੀ ਚਾਹੀਦੀ।
ਹਾਂਜੀ, ਟਾਈਮਿੰਗ ਵੇਖ ਕੇ ਕਰਨੀ ਚਾਹੀਦੀ ਹੈ। ਬਹੁਤ ਬੁਰੀ ਗੱਲ ਹੈ, ਬਹੁਤ ਮਾੜਾ ਕੀਤਾ ਹੈ। ਬਹੁਤ ਗਰਮੀ ਦੇ ਵਿੱਚ ਅਸੀਂ ਸਫ਼ਰ ਕਰ ਰਹੇ ਹਾਂ, ਠੀਕ ਹੈ। ਬਹੁਤ ਮੁਸ਼ਕਲ ਹੈ ਜਿਹੜੀ ਇਹਨਾਂ ਨੇ ਹੜਤਾਲ ਕਰ ਦਿੱਤੀ ਹੈ, ਬੜਾ ਗਲਤ ਕੀਤਾ ਹੈ।
ਤੁਸੀਂ ਦੇਖ ਸਕਦੇ ਹੋ ਵੀ ਪਰੇਸ਼ਾਨ ਜਿਹੜੇ ਆ ਉਹ ਸਵਾਰੀਆਂ ਜਿਹੜੀਆਂ ਹੁੰਦੀਆਂ ਹੋਈਆਂ ਸਾਫ਼ ਤੌਰ ਤੇ ਦਿਖਾਈ ਦੇ ਰਿਹਾ। ਤੁਸੀਂ ਬੱਸ ਅੱਡਾ ਫਿਰੋਜ਼ਪੁਰ ਦਾ ਦੇਖ ਰਹੇ ਹੋ, ਜਿੱਥੇ ਤੁਸੀਂ ਦੇਖ ਸਕਦੇ ਹੋ ਵੀ ਕਿੰਨੀਆਂ ਸਵਾਰੀਆਂ ਜਿਹੜੀਆਂ ਖੜੀਆਂ, ਲੇਕਿਨ ਉਹਨਾਂ ਨੂੰ ਬਹੁਤ ਵੱਡੀਆਂ ਜਿਹੜੀਆਂ ਮੁਸ਼ਕਲ ਆ ਰਹੀਆਂ ਨੇ। ਕਈਆਂ ਨੇ ਰੱਖੜੀ ਬੰਨ੍ਹਣ ਜਾਣਾ ਸੀ, ਕਈਆਂ ਨੇ ਆਪਣੀ ਜਿਹੜੀ ਸਟੱਡੀ ਕਰਕੇ ਉਹ ਘਰ ਵਾਪਸ ਜਾਣਾ ਸੀ, ਲੇਕਿਨ ਹਜੇ ਤੱਕ ਕੋਈ ਸਰਕਾਰੀ ਬੱਸਾਂ ਜਿਹੜੀਆਂ 2 ਵਜੇ ਤੋਂ ਬਾਅਦ ਜਿਹੜੀਆਂ ਬੰਦ ਹੋ ਗਈਆਂ, ਉਹਨਾਂ ਵਾਸਤੇ ਜਿਹੜੀਆਂ ਕਾਫੀ ਵੱਡੀਆਂ ਮੁਸ਼ਕਲਾਂ ਹੁੰਦੀਆਂ ਦਿਖਾਈ ਦੇ ਰਹੀਆਂ। ਭੈਣ ਜੀ, ਤੁਸੀਂ ਕਿੱਥੇ ਜਾਣਾ ਸੀ ਤੇ ਕੀ ਮੁਸ਼ਕਲ ਆ ਰਹੀ?
ਅਸੀਂ ਜੀ ਜਲਾਲਾਬਾਦ ਜਾਣਾ ਜੀ, ਬੱਸਾਂ ਦੀ ਮੁਸ਼ਕਿਲ ਆ ਰਹੀ ਹੈ ਜੀ। ਇਸ ਤਰ੍ਹਾਂ ਅਚਾਨਕ ਬੰਦ ਨਹੀਂ ਕਰਨੀਆਂ ਚਾਹੀਦੀਆਂ ਜੀ। ਹੁਣ ਕਿੰਨੀਆਂ ਸਵਾਰੀਆਂ ਨੂੰ ਪਰੇਸ਼ਾਨੀ ਹੋ ਰਹੀ ਹੈ। ਹੁਣ ਸਰਕਾਰ ਨੂੰ ਸੋਚਣਾ ਚਾਹੀਦਾ ਹੈ। ਇੱਕ ਤਾਂ ਫਾਜ਼ਿਲਕਾ ਤੱਕ ਰੋਡਵੇਜ਼ ਕੋਈ ਬਸ ਰੋਡਵੇਜ਼ ਬੱਸਾਂ ਜਾਂਦੀਆਂ ਨੇ, ਕੋਈ ਪ੍ਰਾਈਵੇਟ ਬੱਸ ਵੀ ਨਹੀਂ ਹੈਗੀ ਹੈ, ਕੋਈ ਸਾਨੂੰ ਪ੍ਰਾਈਵੇਟ ਕੋਈ ਸਹੂਲਤ ਵੀ ਨਹੀਂ ਹੈਗੀ ਉੱਥੇ ਤੱਕ ਅਸੀਂ ਚੱਲ ਜਾ ਸਕੀਏ।
ਫਿਰ ਕੱਲ੍ਹ ਰੱਖੜੀ ਆ, ਰੱਖੜੀ ਤੋਂ ਪਹਿਲਾਂ ਇੱਕਦਮ ਹੜਤਾਲ ਹੋਣਾ, ਤੁਸੀਂ ਕੀ
ਵੀ ਇਹ ਤਾਂ ਮੁਸ਼ਕਲ ਹੀ ਹੈ, ਬਹੁਤ ਜ਼ਿਆਦਾ ਮੁਸ਼ਕਲ ਆ ਰਹੀ ਹੈ। ਰੱਖੜੀ ਤੋਂ ਇੱਕਦਮ ਪਹਿਲਾਂ ਹੜਤਾਲ ਹੋਣਾ ਸਰਕਾਰ ਦੀ ਬਹੁਤ ਤੋਂ ਵੱਡੀ ਨਾਕਾਮੀ ਇਹੀ ਹੈ।
ਪਰੇਸ਼ਾਨੀ ਪਰੇਸ਼ਾਨੀ।
ਔਰ ਕਹਿੰਦੇ ਨੇ ਔਰਤਾਂ ਵਾਸਤੇ ਅਸੀਂ ਬੜਾ ਕੁਛ ਬਹੁਤ ਸਹੂਲਤਾਂ ਦਿੱਤੀਆਂ ਨੇ, ਕੀ ਔਰਤਾਂ ਦੀ ਸਹੂਲਤਾਂ ਹੈਗੀਆਂ ਨੇ? ਪਰੇਸ਼ਾਨੀ ਕਿੰਨੀ ਹੋ ਰਹੀ ਹੈ ਜਾਣ ਦੀ।
ਤੁਸੀਂ ਦੇਖ ਸਕਦੇ ਹੋ ਵੀ ਹਰ ਜਿਹੜਾ ਯਾਤਰੀ ਆ ਉਹ ਸਵਾਰੀਆਂ ਜਿਹੜੀਆਂ ਹੈਗੀਆਂ ਉਹ ਪਰੇਸ਼ਾਨ ਹੁੰਦੀਆਂ ਦਿਖਾਈ ਦੇ ਰਹੀਆਂ। ਤੁਹਾਨੂੰ ਅਸੀਂ ਤਸਵੀਰਾਂ ਦਿਖਾ ਰਹੇ ਹਾਂ ਕਿਸ ਤਰ੍ਹਾਂ ਜਿਹੜਾ ਇੰਨਾ ਰਸ਼ ਖੜਾ, ਬੱਸਾਂ ਦੇ ਇੰਤਜ਼ਾਰ 'ਚ ਖੜਾ, ਲੇਕਿਨ ਬੱਸਾਂ ਪੂਰੀ ਤਰ੍ਹਾਂ ਜਿਹੜੀਆਂ ਬੰਦ ਹੋ ਚੁੱਕੀਆਂ। ਇੱਥੇ ਜਿਹੜੇ ਲੋਕ ਪੜ੍ਹ ਕੇ ਸਟੱਡੀ ਕਰਕੇ ਤੇ ਆਪਣੇ ਫਿਰੋਜ਼ਪੁਰ ਤੋਂ ਆਪਣੇ ਘਰਾਂ ਨੂੰ ਜਾਣੇ ਸੀ ਬੱਚੇ, ਉਹ ਵੀ ਹੁਣ ਜਾਂਦੇ ਜਿਹੜੇ ਆ ਮੁਸ਼ਕਲ ਜਿਹੜੇ ਹੁੰਦੇ ਦਿਖਾਈ ਦੇ ਰਿਹਾ। ਕਾਫੀ ਸਵਾਰੀਆਂ ਨੇ ਜਿਨ੍ਹਾਂ ਨੇ ਰੱਖੜੀ ਬੰਨ੍ਹਣ ਵਾਸਤੇ ਵੀ ਜਾਣਾ ਸੀ, ਕੋਈ ਕੱਲ੍ਹ ਰੱਖੜੀ ਦਾ ਤਿਉਹਾਰ ਹੈ ਤੇ ਇੱਕ ਦਿਨ ਪਹਿਲਾਂ 2 ਵਜੇ ਜਿਹੜੀ ਆ ਇਹ ਬੱਸਾਂ ਦੀ ਹੜਤਾਲ ਹੋ ਜਾਂਦੀ ਹੈ ਜਿਹੜੀ ਪਨ ਬੱਸ ਵਾਲਿਆਂ ਦੀ। ਉਹ ਤੁਸੀਂ ਦੇਖ ਸਕਦੇ ਹੋ ਵੀ ਜਿਹੜੀਆਂ ਸਰਕਾਰੀ ਬੱਸਾਂ ਉਹ ਜ਼ਿਆਦਾਤਰ ਜਿਹੜੀਆਂ ਬੰਦ ਹੀ ਜਿਹੜੀਆਂ ਹੋ ਚੁੱਕੀਆਂ ਨੇ ਤੇ ਪ੍ਰਾਈਵੇਟ ਭਾਵੇਂ ਇਹ ਰਸਤੇ ਖੁੱਲੇ ਨੇ ਵੀ ਪ੍ਰਾਈਵੇਟ ਵਿੱਚ ਸਫ਼ਰ ਕਰ ਸਕਦੇ ਆ, ਲੇਕਿਨ ਜਿਨ੍ਹਾਂ ਦੇ ਆਧਾਰ ਕਾਰਡ ਚੱਲਦੇ ਆ ਉਹਨਾਂ ਵਾਸਤੇ ਤਾਂ ਬਹੁਤ ਵੱਡੀਆਂ ਮੁਸ਼ਕਲਾਂ ਨੇ, ਕਿਉਂਕਿ ਪ੍ਰਾਈਵੇਟ ਬੱਸਾਂ ਵਿੱਚ ਆਧਾਰ ਕਾਰਡ ਨਹੀਂ ਚੱਲਣਗੇ ਤੇ ਉੱਥੇ ਆਪਣੇ ਖੀਚੇ ਜਿਹੜੇ ਆ ਉਹ ਹਲਕੇ ਕਰਨੇ ਪੈਣਗੇ। ਅਸੀਂ ਹੋਰ ਵੀ ਜਿਹੜੇ ਇੱਥੇ ਬੈਠੇ ਨੇ ਲੋਕ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਆਖਰ ਵੀ ਇਹਨਾਂ ਨੂੰ ਕਿੰਨੀਆਂ ਮੁਸ਼ਕਲਾਂ ਆ ਰਹੀਆਂ ਤੇ ਹੁਣ ਜਿਹੜਾ ਸਫ਼ਰ ਹੈ ਉਹ ਕਿਸ ਤਰ੍ਹਾਂ ਜਿਹੜਾ ਉਹ ਤੈਅ ਕਰਨਗੇ। ਤੁਸੀਂ ਦੇਖ ਸਕਦੇ ਹੋ ਬੱਚੇ ਵੀ ਜਿਹੜੇ ਇੱਥੇ ਸਾਰੇ ਬੈਠੇ ਹੋਏ ਨੇ ਵੀ ਜੋ ਇੰਤਜ਼ਾਰ ਕਰਦੇ ਪਏ ਆ ਵੀ ਇੱਥੇ ਜਿਹੜੀਆਂ ਬੱਸਾਂ ਆਉਣ ਤਾਂ ਜੋ ਬੱਸਾਂ ਦੇ ਵਿੱਚ ਉਹ ਬੈਠ ਕੇ ਤੇ ਆਪਣੇ ਘਰਾਂ ਵਿੱਚ ਜਿਹੜੇ ਪਹੁੰਚਣ, ਲੇਕਿਨ ਹਾਲਾਤ ਜਿਹੜੇ ਆ ਉਹ ਮਾੜੇ ਤੋਂ ਮਾੜੇ ਹੁੰਦੇ ਜਾ ਰਹੇ ਆ। ਵੀਰੇ, ਤੁਸੀਂ ਕਿੱਥੇ ਜਾਣਾ ਸੀਗਾ, ਕੀ ਮੁਸ਼ਕਲ ਆ ਰਹੀ?
ਅਸੀਂ ਫਰੀਦਕੋਟ ਜਾਣਾ। ਹਾਂਜੀ, ਹੁਣ ਹੜਤਾਲ ਹੋ ਗਈ ਕਹਿੰਦੇ, ਹੜਤਾਲ ਹੋ ਗਈ ਬੱਸਾਂ ਦੀ।
ਤੇ ਹੁਣ ਕੀ ਮੁਸ਼ਕਲ ਆ? ਹਾਂ, ਫਿਰ ਹੁਣ ਕਿਵੇਂ ਜਾਓਗੇ?
ਹਾਂਜੀ, ਬਸ ਖੱਜਲ ਖੁਆਰੀ ਹੈ, ਕੀ ਕਰੀਏ, ਲਾਣੇ ਆ ਸਾਲ।
ਬਹੁਤ ਜਿਹੜੀਆਂ ਸਵਾਰੀਆਂ ਜਿਹੜੀਆਂ ਉਹ ਖੱਜਲ ਖੁਆਰ ਹੁੰਦੀਆਂ ਜਾ ਰਹੀਆਂ। ਤੁਸੀਂ ਦੇਖ ਸਕਦੇ ਹੋ ਜ਼ਿਆਦਾ ਰਸ਼ ਬੱਸ ਅੱਡੇ ਤੇ ਬੀਬੀਆਂ ਦਾ ਤੁਹਾਨੂੰ ਜ਼ਿਆਦਾ ਦਿਖੇਗਾ, ਲੇਕਿਨ ਹੁਣ ਉਹ ਬੀਬੀਆਂ ਕਿਸ ਤਰ੍ਹਾਂ ਸਫ਼ਰ ਤੈਅ ਕਰਨਗੀਆਂ, ਆਪਣੀਆਂ ਜਿਹੜੀਆਂ ਜੇਬਾਂ ਦੇ ਵਿੱਚੋਂ ਜਿਹੜੇ ਖਰਚੇ ਨੇ ਉਸ ਖਰਚੇ ਰਾਹੀਂ ਹੁਣ ਜਾਣਗੀਆਂ ਜਾਂ ਕਿਸ ਤਰ੍ਹਾਂ ਉਹ ਆਪਣੇ ਸਫ਼ਰ ਦੇ ਵਿੱਚ ਪਹੁੰਚਣਗੀਆਂ। ਭਾਜੀ ਕੀ ਮੁਸ਼ਕਲਾਂ ਤੁਹਾਨੂੰ ਜਿਹੜੀਆਂ ਹੁਣ ਜਿਹੜੀਆਂ ਮੁਸ਼ਕਲਾਂ ਹੈਗੀਆਂ ਉਹ ਕਿਸ ਤਰ੍ਹਾਂ ਦੀਆਂ, ਕਿਵੇਂ ਮੇਰੇ ਮੁਸ਼ਕਲਾਂ?
ਮੁਸ਼ਕਲ ਹੈਗੀ ਨੇ ਜਿਹੜਾ ਹੁਣ ਵੀ ਬੱਸਾਂ ਬੰਦ ਕਰ ਦਿੱਤੀਆਂ ਨੇ, ਉਹਦੇ ਕਰਕੇ ਸਾਰੀ ਜਿਹੜੀ ਜਨਤਾ ਸਵਾਰੀਆਂ ਸਾਰੇ ਖਰਾਬ ਹੋ ਰਹੀਆਂ ਨੇ, ਕੋਈ ਆਉਣ ਜਾਣ ਤੋਂ ਬਹੁਤ ਤੰਗ ਹੋ ਰਹੇ ਨੇ।
ਤੁਸੀਂ ਸਮਝਦੇ ਹੋ ਕਿ ਭਾਵੇਂ ਮੰਗਾਂ ਜਾਇਜ਼ ਹੋਣ ਨਜਾਇਜ਼ ਹੋਣ, ਲੇਕਿਨ ਲੋਕਾਂ ਨੂੰ ਪਰੇਸ਼ਾਨ ਨਹੀਂ ਕਰਨਾ ਚਾਹੀਦਾ।
ਇਹਨਾਂ ਦਾ ਹੱਕ ਬਣਦਾ ਹੈ ਪਰੇਸ਼ਾਨ ਨਹੀਂ ਕਰਨਾ। ਦਿਨ ਤਿਉਹਾਰ ਵਾਲੇ ਦਿਨ ਇਹਨਾਂ ਦੇ ਅੱਗੇ ਪਿੱਛੇ ਹੜਤਾਲ ਕਰ ਲੈਂਦੇ, ਇਹਨਾਂ ਇਸ ਮੌਕੇ ਤੇ ਨਹੀਂ ਹੜਤਾਲ ਕਰਨੀ।
ਤੁਸੀਂ ਦੇਖ ਸਕਦੇ ਹੋ ਵੀ ਚੱਕਾ ਜਿਹੜਾ ਪੂਰੀ ਤਰ੍ਹਾਂ ਜਿਹੜਾ ਇਹ ਜਾਮ ਹੋ ਚੁੱਕਾ ਵੀ ਉਹ ਜੋ ਦਿਖਾਉਂਦਾ ਵੀ ਕਿਸ ਤਰ੍ਹਾਂ ਜਿਹੜੇ ਲੋਕ ਹੈ ਉਹ ਵੀ ਪਰੇਸ਼ਾਨ ਹੁੰਦੇ ਦਿਖਾਈ ਦੇ ਰਹੇ। ਲੋਕਾਂ ਦਾ ਕਹਿਣਾ ਵੀ ਇਹ ਜਿਹੜੀ ਹੜਤਾਲ ਹੈ ਤਿਉਹਾਰ ਦੇ ਦਿਨਾਂ ਦੇ ਵਿੱਚ ਨਹੀਂ ਹੋਣੀ ਚਾਹੀਦੀ ਸੀ, ਚਾਹੇ ਇਹਨਾਂ ਦੀਆਂ ਮੰਗਾਂ ਜੋ ਵੀ ਹੋਣ ਉਹ ਦੇ ਬੈਠ ਕੇ ਹੱਲ ਕਰਨਾ ਚਾਹੀਦਾ ਸੀ, ਲੇਕਿਨ ਅੱਜ ਜਿਹੜਾ ਵੀ 2 ਵਜੇ ਤੋਂ ਬਾਅਦ ਜਿਹੜੀ ਆ ਹੜਤਾਲ ਬੱਸਾਂ ਦੀ ਹੋਈ ਆ ਉਹ ਲੋਕਾਂ ਵਾਸਤੇ ਕਾਫੀ ਨਿਰਾਸ਼ਾ ਜਿਹੜੀ ਆ ਉਹ ਲੈ ਕੇ ਆਈ ਹੈ, ਕਿਉਂਕਿ ਕਾਫੀ ਜਿਹੜੇ ਸਵਾਰੀਆਂ ਜਿਹੜੀਆਂ ਇੱਥੇ ਹੈਗੀਆਂ ਉਹ ਖੱਜਲ ਖੁਆਰ ਹੁੰਦੀਆਂ ਜਿਹੜੀਆਂ ਉਹ ਦਿਖਾਈ ਦੇ ਰਹੀਆਂ, ਖਾਸ ਤੌਰ ਤੇ ਉਹ ਬੀਬੀਆਂ ਜਿਨ੍ਹਾਂ ਨੇ ਸਫ਼ਰ ਤੈਅ ਕਰਨਾ ਸੀ, ਚਾਹੇ ਉਹਨੇ ਰੱਖੜੀ ਬੰਨ੍ਹਣ ਜਾਣਾ ਸੀ, ਚਾਹੇ ਇੱਥੋਂ ਜਿਹੜੇ ਬੱਚੇ ਆ ਉਹਨਾਂ ਨੇ ਭਰ ਕੇ ਆਪਣੇ ਘਰਾਂ ਤੱਕ ਪਹੁੰਚਣਾ ਸੀ, ਉਹ ਜਿਹੜੇ ਆ ਇੱਥੇ ਪਰੇਸ਼ਾਨ ਹੁੰਦੇ ਦਿਖਾਈ ਦੇ ਰਿਹਾ। ਤੁਸੀਂ ਦੇਖ ਸਕਦੇ ਹੋ ਕਿੰਨਾ ਰਸ਼ ਜਿਹੜਾ ਉਹ ਦਿਖਾਈ ਦੇ ਰਿਹਾ ਕਿ ਕਿਉਂਕਿ ਜ਼ਿਆਦਾਤਰ ਇੱਥੇ ਬੀਬੀਆਂ ਦਾ, ਕੁੜੀਆਂ ਦਾ ਜਿਹੜਾ ਰਸ਼ ਆ ਉਹ ਦੇਖਣ ਨੂੰ ਮਿਲਦਾ ਪਿਆ। ਭੈਣ ਜੀ, ਕਿੱਥੇ ਜਾਣਾ ਕਿੱਥੇ ਸੀਗਾ ਤੁਸੀਂ ਤੇ ਕੀ ਮੁਸ਼ਕਲ ਆ ਰਹੀ ਹੈ?
ਜਲਾਲਾਬਾਦ ਮਿਰਚ। ਤੇ ਹੁਣੇ ਬੱਸ ਉਤਰੇ ਆ, ਬੱਸ ਨਹੀਂ ਆ ਰਹੀ ਅਜੇ ਸਾਡੀ।
ਅੱਛਾ, ਕਿਉਂ ਕੰਮ ਜਾਣਾ ਸੀ ਉੱਥੇ ਜਾਂ?
ਹਾਂਜੀ, ਉੱਥੇ ਪਿੰਡ ਅਸੀਂ ਲੁਧਿਆਣੇ ਗਏ ਸੀ ਕੱਲ੍ਹ ਡਿਊਟੀ ਤੋਂ।
ਅੱਛਾ ਜੀ,
ਹਾਂਜੀ, ਅੱਜ ਵਾਪਸ ਜਾ ਰਹੇ ਹਾਂ।
ਹੁਣ ਕੱਲ੍ਹ ਤਾਂ ਰੱਖੜੀ ਹੈ ਤੇ ਫਿਰ ਕਿਵੇਂ ਸਫ਼ਰ ਤੈਅ ਕਰੋਗੇ?
ਹਾਂਜੀ, ਹੁਣ ਬੱਸ ਨਹੀਂ ਆਣੀ।
ਸਰਕਾਰੀ ਬੱਸਾਂ ਬੰਦ ਹੀ ਜਾਂ ਹੜਤਾਲ ਕੀਤੀ ਉਹਨਾਂ ਨੇ?
ਇੱਕ ਟੈਕਸੀ ਲਵਾਂਗੇ ਫਿਰ।
ਤੁਸੀਂ ਦੇਖ ਸਕਦੇ ਹੋ ਵੀ ਹੁਣ ਟੈਕਸੀ ਲੈਣ ਵਾਸਤੇ ਜਿਹੜੇ ਆ ਉਹ ਸਵਾਰੀਆਂ ਜਿਹੜੀਆਂ ਮਜਬੂਰ ਦਿਖਾਈ ਦੇ ਰਹੀਆਂ, ਕਿਉਂਕਿ ਇਹ ਇਹੋ ਜਿਹੀਆਂ ਜਿਹੜੀਆਂ ਮੁਸ਼ਕਲਾਂ ਨੇ ਉਹ ਬਹੁਤ ਘੱਟ ਹੀ ਦੇਖਣ ਨੂੰ ਮਿਲਦੀਆਂ, ਕਿਉਂਕਿ ਇੱਕਦਮ ਜਿਹੜੀ 2 ਵਜੇ ਤੋਂ ਬਾਅਦ ਹੜਤਾਲ ਹੋਣਾ, ਲੋਕ ਜਿਹੜੇ ਇੱਥੇ ਬੱਸ ਅੱਡੇ ਤੇ ਆਏ ਸੀ ਉਹ ਇਸ ਉਮੀਦ ਨਾਲ ਆਏ ਸੀਗੇ ਕਿ ਇੱਥੋਂ ਬੱਸਾਂ ਆਸਾਨੀ ਦੇ ਨਾਲ ਮਿਲ ਜਾਣਗੀਆਂ ਤਾਂ ਸਫ਼ਰ ਤੈਅ ਕਰਨਗੇ, ਲੇਕਿਨ ਉਹ ਸਫ਼ਰ ਹੈ ਉਹ ਜਿਹੜਾ ਤੈਅ ਹੁੰਦਾ ਜਿਹੜਾ ਉਹ ਦਿਖਾਈ ਨਹੀਂ ਦੇ ਰਿਹਾ ਤੇ ਜਿਸ ਕਰਕੇ ਵੱਡੀਆਂ ਮੁਸ਼ਕਲਾਂ ਆ ਰਹੀਆਂ ਨੇ। ਮਾਤਾ ਜੀ, ਤੁਸੀਂ ਕਿੱਥੇ ਜਾਣਾ ਸੀ, ਕੀ ਮੁਸ਼ਕਲ ਆ ਰਹੀ?
ਅਸੀਂ ਜਲਾਲਾਬਾਦ।
ਕੀ ਮੁਸ਼ਕਲ ਆ ਰਹੀ ਮਾਤਾ?
ਪਰ ਬਹੁਤ ਭੀੜ ਹੋਏ ਬਾਬਾ।
ਹੁਣ ਤਾਂ ਕਦੇ ਹੜਤਾਲ ਹੋ ਗਈ, ਸਰਕਾਰੀ ਬੱਸ ਮਿਲਣੀ ਨਹੀਂ।
ਪਤਾ ਨਹੀਂ।
ਕਈ ਲੋਕ ਤਾਂ ਹਜੇ ਵੀ ਇੱਥੇ ਬੱਸ ਅੱਡੇ ਤੇ ਖੜੇ ਆ ਜੋ ਅਣਜਾਣ ਹੈ, ਹਜੇ ਵੀ ਉਹਨਾਂ ਨੂੰ ਨਹੀਂ ਪਤਾ ਵੀ ਜਿਹੜੀਆਂ ਹੜਤਾਲ ਹੋ ਚੁੱਕੀ ਆ। ਵੀ ਇਸ ਕਰਕੇ ਤੁਸੀਂ ਦੇਖ ਸਕਦੇ ਹੋ ਵੀ ਕਿੰਨੀਆਂ ਜਿਹੜੀਆਂ ਮੁਸ਼ਕਲਾਂ ਆਮ ਲੋਕਾਂ ਨੂੰ ਜਿਹੜੀਆਂ ਹੁੰਦੀਆਂ ਦਿਖਾਈ ਦੇ ਰਹੀਆਂ, ਚਾਹੇ ਜੋ ਵੀ ਸਵਾਰੀਆਂ ਹੋਣ, ਜਿੱਥੇ ਵੀ ਉਹਨਾਂ ਨੇ ਜਾਣਾ ਹੋਵੇ। ਰੱਖੜੀ ਦਾ ਦਿਨ ਹੈ, ਲੇਕਿਨ ਰੱਖੜੀ ਵਾਲੇ ਦਿਨ ਜੇ ਇੱਕ ਦਿਨ ਪਹਿਲਾਂ ਜਿਹੜੀ ਹੜਤਾਲ ਇਹ ਹੋ ਜਾਵੇ, ਕਿਉਂਕਿ ਕੱਲ੍ਹ ਰੱਖੜੀ ਦਾ ਦਿਨ ਹੈ ਤੇ ਹੜਤਾਲ ਹੋ ਜਾਵੇ ਤੇ ਕਿੰਨੀਆਂ ਮੁਸ਼ਕਲਾਂ ਤੁਸੀਂ ਸਮਝ ਸਕਦੇ ਹੋ ਵੀ ਆਉਂਦੀਆਂ ਨੇ। ਹਾਂਜੀ, ਜਿਹੜੀ ਹੜਤਾਲ ਹੋ ਗਈ ਹੈ, ਕੱਲ੍ਹ ਰੱਖੜੀ ਹੈ ਤੇ ਕਿੰਨੀਆਂ ਮੁਸ਼ਕਲਾਂ?
ਮੁਸ਼ਕਲਾਂ ਹੀ ਮੁਸ਼ਕਲਾਂ ਜੀ। ਇਹਦੇ ਲਈ ਸਾਰੇ ਲੋਕ ਜ਼ਿੰਮੇਵਾਰ, ਪਹਿਲਾਂ ਤਾਂ ਲੋਕ ਜ਼ਿੰਮੇਵਾਰ ਨੇ ਜਿਹੜੇ ਹਰ ਚੀਜ਼ ਲੱਭਦੇ ਕਿ ਫ੍ਰੀ ਆ ਜੇ, ਫ੍ਰੀ ਆ ਜੇ, ਫ੍ਰੀ ਆ ਜੇ। ਉਹ ਤੁਹਾਨੂੰ ਫ੍ਰੀ ਕਰੋਗੇ ਤੇ ਇਹਨਾਂ ਨੂੰ ਤਨਖਾਹਾਂ ਕਿੱਥੋਂ ਮਿਲਣੀਆਂ? People are responsible all that fiasco is created by ਜਿਹੜਾ ਸਾਰਾ ਕੁਝ ਹੈਗਾ, ਇਹਦੇ ਲਈ ਲੋਕ ਹੀ ਜ਼ਿੰਮੇਵਾਰ ਨੇ, ਸਰਕਾਰਾਂ ਬਾਅਦ ਚ ਜ਼ਿੰਮੇਵਾਰ ਨੇ।
ਤੁਸੀਂ ਸਮਝਦੇ ਵੀ ਲੋਕ ਜ਼ਿੰਮੇਵਾਰ ਹੈ, ਲੋਕ ਜਿਹੜੀਆਂ ਮੁਫਤ ਦੀਆਂ ਚੀਜ਼ਾਂ ਦੀ ਜਿਹੜੀਆਂ ਮੰਗ ਕਰਦੇ ਆ ਸਰਕਾਰਾਂ ਤੋਂ, ਜਿਸ ਕਰਕੇ ਸਾਰਾ ਜਿਹੜਾ ਢਾਂਚਾ ਜਿਹੜਾ ਵਿਗੜ ਜਾਂਦਾ, ਜਿਸ ਕਰਕੇ ਲੋਕਾਂ ਨੂੰ ਵੱਡੀਆਂ ਮੁਸ਼ਕਲਾਂ ਸਾਹਮਣਾ ਕਰਨਾ ਪੈਂਦਾ। ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ ਵੀ ਮਾਤਾ ਜਿਹੜੀ ਬਜ਼ੁਰਗ ਹੈ, ਉਹ ਲੋਕ ਵੀ ਜਿਹੜੇ ਇੱਥੇ ਪਰੇਸ਼ਾਨ ਹੁੰਦੇ ਦਿਖਾਈ ਦੇ ਰਹੇ। ਕਿੱਥੇ ਜਾਣਾ ਸੀ, ਕੀ ਮੁਸ਼ਕਲ ਹੈ?
ਨਹੀਂ ਵੀਰ, ਮੈਂ ਤਾਂ ਫਾਜ਼ਿਲਕਾ ਤੋਂ ਆਈ ਹਾਂ।
ਅੱਛਾ, ਆਇਓ।
ਤੇ ਬੱਸਾਂ ਬੱਸ ਵਧੀਆ ਹੁੰਦੀਆਂ, ਉੱਥੇ ਭੀੜਾਂ ਨਹੀਂ ਹੁੰਦੀਆਂ।
ਅੱਛਾ, ਇੱਥੇ ਕਾਫੀ ਰਸ਼ ਹੈ।
ਇੱਥੇ ਤਾਂ ਬਹੁਤ ਰਸ਼, ਤੋਬਾ ਤੋਬਾ, ਇੱਥੇ ਤਾਂ ਬੁੜੀਆਂ ਥੱਲੇ ਉੱਤੇ ਚੜੀ ਜਾਂਦੀਆਂ ਨੇ। ਇਹ ਨੀ ਵੇਖਦੀਆਂ ਵੀ ਅਸੀਂ ਸ਼ਾਮੀ ਗੱਡੀ ਤੇ ਚਲੇ ਜਾਈਏ, ਕਦੇ ਬੱਸਾਂ ਤੇ ਮਰਨਾ। ਸਾਡੀ ਤਾਂ ਮਜਬੂਰੀ,
ਦੇਖ ਸਕਦੇ ਹੋ ਵੀ ਜਿਹੜਾ ਰਸ਼ ਹੈਗਾ, ਕਈ ਲੋਕ ਇੱਥੇ ਨੇ ਰਸ਼ ਤੋਂ ਵੀ ਜਿਹੜਾ ਕਾਫੀ ਪਰੇਸ਼ਾਨ ਦਿਖਾਈ ਦੇ ਰਹੇ ਆ।
ਮੇਰੀ ਤਾਂ।
ਅਸੀਂ ਸਮਝਦੇ ਹਾਂ ਵੀ ਇਹੋ ਜਿਹੀ ਜਿਹੜੀ ਹੜਤਾਲ ਹੈ ਲੋਕਾਂ ਵਾਸਤੇ ਥੋੜ੍ਹਾ ਜਿਹਾ ਪਹਿਲਾਂ ਸੁਚੇਤ ਆਮ ਲੋਕਾਂ ਨੂੰ ਕਰਨਾ ਚਾਹੀਦਾ। ਭਾਵੇਂ ਇਹ ਮੈਸੇਜ ਕੱਲ੍ਹ ਦਾ ਲੱਗਾ ਹੋਇਆ ਸੀ, ਲੇਕਿਨ ਲੋਕਾਂ ਤੱਕ ਇਹ ਜਿਹੜੀ ਗੱਲ ਨਹੀਂ ਪਹੁੰਚੀ ਕਿ 2 ਵਜੇ ਤੋਂ ਬਾਅਦ ਜਿਹੜੀਆਂ ਪਨਬਸ ਦੀਆਂ ਬੱਸਾਂ ਜਾਂ ਸਰਕਾਰੀ ਬੱਸਾਂ ਉਹ ਬੰਦ ਹੋਣਗੀਆਂ। ਜੇ ਬੰਦ ਹੋਣ ਕਰਕੇ ਕਿੰਨੀਆਂ ਲੋਕਾਂ ਨੂੰ ਮੁਸ਼ਕਲਾਂ ਆ ਰਹੀਆਂ, ਤੁਸੀਂ ਤੁਹਾਡੇ ਸਾਹਮਣੇ ਹੀ ਆ ਜਿਹੜੀਆਂ ਤਸਵੀਰਾਂ ਅਸੀਂ ਦਿਖਾ ਰਹੇ ਹਾਂ ਵੀ ਇੰਨਾ ਰਸ਼ ਫਿਰੋਜ਼ਪੁਰ ਬੱਸ ਅੱਡੇ ਤੇ ਦਿਖਾਈ ਦੇ ਰਿਹਾ, ਜੋ ਦਿਖਾਉਂਦਾ ਵੀ ਲੋਕਾਂ ਨੇ ਆਪਣੇ ਸਫ਼ਰ ਜਿਹੜੇ ਤੈਅ ਕਰਨੇ ਸੀਗੇ ਸਰਕਾਰੀ ਬੱਸਾਂ ਜਾਂ ਪਨਬਸ ਬੱਸਾਂ ਤੇ, ਉਹ ਹੁਣ ਨਹੀਂ ਹੋ ਪਾਉਣਗੇ, ਕਿਉਂਕਿ ਕੱਲ੍ਹ ਰੱਖੜੀ ਦਾ ਤਿਉਹਾਰ ਹੈ। ਹੁਣ ਉਹਨਾਂ ਨੂੰ ਸਾਧਨ ਪ੍ਰਾਈਵੇਟ ਬੱਸਾਂ ਦੇਖਣੀਆਂ ਪੈਣਗੀਆਂ, ਪ੍ਰਾਈਵੇਟ ਵਹੀਕਲ ਦੇਖਣੇ ਪੈਣਗੇ, ਤਾਂ ਜੋ ਆਪਣੇ ਸਮੇਂ ਸਿਰ ਜਿਹੜਾ ਆਪਣੇ ਘਰ ਪਹੁੰਚ ਜਾਣ, ਕਿਉਂਕਿ ਇਹ ਜਿਹੜੀ ਸਹੂਲਤ ਹੈ ਹੁਣ ਮਿਲਦੀ ਹੋਈ ਉਹਨਾਂ ਨੂੰ ਸਰਕਾਰੀ ਉਹ ਦਿਖਾਈ ਨਹੀਂ ਦਿੰਦੀ, ਜਿਸ ਕਰਕੇ ਲੋਕਾਂ ਦੇ ਵਿੱਚ ਕਾਫੀ ਗੁੱਸਾ ਵੀ ਹੈ ਤੇ ਉਹਦਾ ਕਾਫੀ ਪੀੜਾ ਵੀ ਹੈਗੀ ਆ, ਕਿਉਂਕਿ ਲੋਕ ਹੁਣ ਸੋਚਣ ਵਾਸਤੇ ਮਜਬੂਰ ਨੇ ਵੀ ਆਖਰ ਇਹ ਜਿਹੜੀ ਆ ਹੜਤਾਲ ਹੋਈ ਆ, ਵੀ ਆਖਰ ਲੋਕਾਂ ਨੂੰ ਇੱਕ ਦਿਨ ਪਹਿਲਾਂ ਰੱਖੜੀ ਤੋਂ ਕਿਉਂ ਖੱਜਲ ਖੁਆਰ ਕੀਤਾ ਜਾ ਰਿਹਾ। ਇਹ ਮੁਲਾਜ਼ਮਾਂ ਨੇ ਵੀ ਜਿਹੜੀ ਆ ਵੀ ਇਹ ਕਿ ਲੋਕ ਆ ਉਹ ਕਹਿੰਦੇ ਦਿਖਾਈ ਦੇ ਰਿਹਾ ਵੀ ਜੇ ਤੁਸੀਂ ਹੜਤਾਲ ਵੀ ਕਰਨੀ ਸੀ ਤੇ ਕੋਈ ਸਮਾਂ ਦੇਖ ਲੈਂਦੇ, ਕੋਈ ਤਿਉਹਾਰ ਦੇਖ ਲੈਂਦੇ, ਆਪਣੀਆਂ ਮੰਗਾਂ ਬਾਅਦ ਚੋਂ ਵੀ ਮਨਵਾ ਸਕਦੇ ਸੀ, ਲੇਕਿਨ ਲੋਕਾਂ ਨੂੰ ਖੱਜਲ ਖੁਆਰ ਕਰਨ ਦਾ ਤੁਹਾਨੂੰ ਕੋਈ ਹੱਕ ਨਹੀਂ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, DainikSavera।